ਹੌਲੀ ਹੌਲੀ ਪੰਜਾਬ ਦੇ ਮੁੱਖ ਮੰਤਰੀ Bhagwant Mann Delhi lobby ਵਾਲਿਆਂ ਨੂੰ ਦਿੱਲੀ ਭੇਜ ਰਹੇ ਨੇ, ਕਿਉਂਕਿ ਉਹਨਾਂ ਨੇ ਪੱਕੇ ਡੇਰੇ ਲਾਏ ਹੋਏ ਨੇ ਪੰਜਾਬ ਦੇ ਵਿੱਚ। ਜਿਸ ਤਰ੍ਹਾਂ ਰਾਘਵ ਚੱਢਾ ਨੂੰ ਪਹਿਲਾਂ ਵੱਡਾ ਝਟਕਾ ਦਿੱਤਾ ਗਿਆ ਸੀ, ਰਾਘਵ ਚੱਢਾ ਜਿਹੜੀ ਕੋਠੀ ਦੇ ਵਿੱਚ ਰਹਿ ਰਹੇ ਸੀ ਉਹ ਕੋਠੀ ਖਾਲੀ ਕਰਵਾ ਦਿੱਤੀ ਗਈ ਹੈ, ਕਿਉਂਕਿ ਉਹ ਐਜ਼ ਏ ਸੁਪਰ ਸੀਐਮ ਦਾ ਕੰਮ ਕਰ ਰਹੇ ਸੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਜਿਹੜੇ ਬਾਕੀ ਦੇ ਡੇਢ ਸਾਲ ਰਹਿੰਦੇ ਨੇ, ਉਹ ਆਪ ਦੀ ਦਾਅਵੇਦਾਰੀ ਰੱਖਦੇ ਨੇ ਮੁੱਖ ਮੰਤਰੀ ਦੇ ਅਹੁਦੇ ਤੇ ਅਤੇ ਉਹਦੇ ਸਿਗਨੇਚਰਾਂ ਤੋਂ ਬਿਨਾਂ ਕੋਈ ਵੀ ਕੰਮ ਆਰੰਭ ਨਾ ਕੀਤਾ ਜਾਵੇ। ਇੱਕ ਹੋਰ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਲਿਆ ਗਿਆ ਹੈ। ਦਿੱਲੀ ਵਾਲਿਆਂ ਦੀ ਇੱਕ ਹੋਰ ਵਿਕਟ ਡਿੱਗ ਪਈ ਹੈ, ਯਾਨੀ ਕਿ ਦਿੱਲੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੇ ਖਾਸਮ ਖਾਸ ਨੂੰ ਦਿੱਲੀ ਭੇਜ ਦਿੱਤਾ ਗਿਆ ਹੈ। ਉਹਦੇ ਵਿੱਚ ਦੋ ਤੱਥ ਸਾਹਮਣੇ ਆਏ ਨੇ। ਇੱਕ ਪਾਸੇ ਉਹਦੇ ਉੱਤੇ ਈਡੀ ਦਾ ਕੇਸ ਚੱਲ ਰਿਹਾ ਹੈ, ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸੋਚਿਆ ਕਿ ਭਾਈ ਇਹ ਦਾਗੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਪੰਜਾਬ ਸਰਕਾਰ ਉੱਤੇ ਪ੍ਰਭਾਵ ਪਵੇਗਾ। ਤੇ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਬਾਜਵਾ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੀ ਗਈ ਸੀ, ਉਹ ਵੀਡੀਓ ਵੀ ਉਸ ਦੇ ਦੁਆਰਾ ਕੀਤੀ ਸੀ। ਅਸੀਂ ਗੱਲ ਕਰਦੇ ਹਾਂ ਸੋਸ਼ਲ ਮੀਡੀਆ ਜਿੰਨਾ ਵੀ ਹੈ ਪੰਜਾਬ ਸਰਕਾਰ ਦਾ, ਕੈਮਰੇ ਤੋਂ ਲੈ ਕੇ ਕਟਿੰਗ ਤੱਕ, ਐਡੀਟਿੰਗ ਤੱਕ ਜਿਹੜਾ ਕੰਮ ਸੰਭਾਲਿਆ ਜਾਂਦਾ ਸੀ, ਉਹ ਸੀ ਅਨਿਕੇਤ ਸਕਸੈਨਾ। ਅਨਿਕੇਤ ਸਕਸੈਨਾ ਨੂੰ ਭੇਜ ਦਿੱਤਾ ਗਿਆ ਹੈ ਦਿੱਲੀ ਦੇ ਵਿੱਚ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿਸੇ ਸਮੇਂ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੇ ਪੀਏ ਹੁੰਦੇ ਸੀ। ਅਨਿਕੇਤ ਸਕਸੈਨਾ ਲਗਾਤਾਰ ਮੀਡੀਆ ਦੇ ਵਿੱਚ ਕੰਮ ਕਰਦੇ ਰਹੇ ਅਤੇ ਜਿਵੇਂ ਹਰਿਆਣੇ ਦੇ ਵਿੱਚ ਜਾਂ ਗੁਜਰਾਤ ਦੇ ਵਿੱਚ ਜਾਂ ਯੂਪੀ ਦੇ ਵਿੱਚ ਜੇਕਰ ਕੋਈ ਮੀਡੀਆ ਦੀ ਟੀਮ ਭੇਜਣੀ ਹੈ ਤਾਂ ਪੰਜਾਬ ਦੇ ਖਰਚੇ ਤੇ, ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਪੈਸਾ ਲੈ ਕੇ ਸਾਰਾ ਕੁਝ ਜਿਹੜਾ ਹੈ ਉਹ ਅਨਿਕੇਤ ਸਕਸੈਨਾ ਦੇ ਦੁਆਰਾ ਕੀਤਾ ਜਾਂਦਾ ਸੀ। ਅਨਿਕੇਤ ਜਿਹੜੇ ਸਕਸੈਨਾ ਨੇ ਉਹਨਾਂ ਵੱਲੋਂ ਸਰਕਾਰੀ ਇਕੱਠੀ ਸਰਕਾਰੀ ਕੋਠੀ, ਸਰਕਾਰੀ ਗੱਡੀ ਤੇ ਤਨਖਾਹ ਪੰਜਾਬ ਦੇ ਖਜ਼ਾਨੇ ਵਿੱਚੋਂ ਲਈ ਜਾਂਦੀ ਸੀ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲਿਆ, ਉਸ ਦੀ ਦੇਖ ਰੇਖ ਅਨਿਕੇਤ ਸਕਸੈਨਾ ਕਰ ਰਹੇ ਸੀ। ਖਾਸ ਕਰਕੇ ਉਹ ਕਲਾਸਾਂ ਦਿੰਦੇ ਸੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਅਤੇ ਆਗੂਆਂ ਨੂੰ ਕਿ ਤੁਸੀਂ ਵਿਧਾਨ ਸਭਾ ਦੇ ਸੈਸ਼ਨ ਵਿੱਚ ਬੋਲਣਾ ਕਿਵੇਂ ਹੈ, ਟਾਰਗੇਟ ਕਿਵੇਂ ਕਰਨਾ ਹੈ। ਹਾਲਾਂਕਿ ਜਿਹੜੇ ਪੰਜਾਬ ਦੇ ਜਿੰਨੇ ਵੀ ਮੰਤਰੀ ਅਤੇ ਵਿਧਾਇਕ ਨੇ ਉਹ ਕਿਤੇ ਜ਼ਿਆਦਾ ਇੰਟੈਲੀਜੈਂਟ ਨੇ ਅਨਿਕੇਤ ਸਕਸੈਨਾ ਨਾਲੋਂ, ਲੇਕਿਨ ਉਹ ਮੀਡੀਆ ਉੱਤੇ ਬਣਿਆ ਹੋਇਆ ਸੀ। ਇਵਨ ਦੋ ਵਿਧਾਨ ਸਭਾ ਦੇ ਸੈਸ਼ਨ ਤੇ ਵੀ ਉਸ ਦੀ ਨਜ਼ਰ ਰਹਿੰਦੀ ਸੀ। ਉਸ ਦੀਆਂ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੋਈਆਂ। ਬਾਅਦ ਵਿੱਚ ਕੁਲਤਾਰ ਸਿੰਘ ਸੰਧਵਾਂ ਵੱਲੋਂ ਪੱਲਾ ਝਾੜ ਦਿੱਤਾ ਗਿਆ ਜਦੋਂ ਪੁੱਛਗਿੱਛ ਹੋਈ ਬਈ ਉਹ ਇਸ ਚੀਜ਼ ਨੂੰ ਕਿਉਂ ਦੇਖ ਰਿਹਾ ਹੈ, ਕਿਉਂ ਚਲਾ ਰਿਹਾ ਹੈ, ਕਿਉਂ ਇੰਸਟਰਕਸ਼ਨ ਦੇ ਰਿਹਾ ਹੈ।
ਤੇ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਦੀ ਵੀਡੀਓ ਦੇ ਜਿਹੜੀ ਐਡੀਟਿੰਗ ਕੀਤੀ ਸੀ, ਉਹ ਅਨਿਕੇਤ ਸਕਸੈਨਾ ਵੱਲੋਂ ਕੀਤੀ ਗਈ ਹੈ। ਯਾਨੀ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਹੋ ਸਕਦਾ ਹੈ ਕਿ ਉਹਨਾਂ ਨੂੰ ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਵੀਡੀਓ ਐਡੀਟਿੰਗ ਕੀਤੀ ਹੈ, ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ ਉਸ ਕਰਕੇ, ਜਾਂ ਜਿਹੜਾ ਪੈਸਾ ਲੁੱਟਿਆ ਜਾ ਰਿਹਾ ਹੈ, ਖਜ਼ਾਨੇ ਦੀ ਲੁੱਟ ਕੀਤੀ ਜਾ ਰਹੀ ਹੈ, ਉਸ ਕਰਕੇ ਅਨਿਕੇਤ ਸ਼ਰਮਾ ਨੂੰ। ਤੇ ਤੀਜਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਉਹਦੇ ਈਡੀ ਦਾ ਕੇਸ ਵੀ ਉਹਦੇ ਉੱਤੇ ਚੱਲਦਾ ਹੈ, ਪੰਜਾਬ ਸਰਕਾਰ ਉੱਤੇ ਪ੍ਰਭਾਵ ਨਾ ਪਵੇ, ਇਸ ਕਰਕੇ ਅਨਿਕੇਤ ਸੇਨਾ ਨੂੰ ਜਿਹੜਾ ਹੈ ਪੰਜਾਬ ਦੇ ਵਿੱਚੋਂ ਫਿਲਹਾਲ ਇੱਕ ਵਾਰ ਕੁਝ ਸਮੇਂ ਲਈ ਆਊਟ ਕਰ ਦਿੱਤਾ ਗਿਆ ਹੈ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦੇ ਰਾਹ ਵੱਖਰੇ ਹੋ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਠੋਕ ਕੇ ਕਹਿੰਦੇ ਨੇ ਕਿ ਪੰਜਾਬ ਦਾ ਖਜ਼ਾਨਾ ਨੱਕੋ ਨੱਕ ਭਰਿਆ ਹੋਇਆ ਹੈ, ਜੇਕਰ ਕਿਸੇ ਪੰਚਾਇਤ ਨੂੰ, ਮਿਊਨਿਸਪਲ ਕਮੇਟੀ ਨੂੰ, ਕਿਸੇ ਅਦਾਰੇ ਨੂੰ ਪੈਸਿਆਂ ਦੀ ਲੋੜ ਹੈ, ਬੇਝਿਜਕ ਸਾਡੇ ਕੋਲ ਆਵੇ, ਅਸੀਂ ਕਰੋੜਾਂ ਰੁਪਏ ਉਸ ਨੂੰ ਮੁਹੱਈਆ ਕਰਵਾਵਾਂਗੇ, ਤੁਸੀਂ ਵਿਕਾਸ ਤੇ ਕੰਮ ਕਰੋ। ਇਹ ਗੱਲ ਕਹੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਉਹਨਾਂ ਨੇ ਕਿਹਾ ਕਿ ਜੇਕਰ ਖਜ਼ਾਨਾ ਖਾਲੀ ਹੁੰਦਾ, ਉਹਨੂੰ ਖਜ਼ਾਨਾ ਨਹੀਂ ਕਹਿੰਦੇ, ਉਸ ਨੂੰ ਪੀਪਾ ਕਹਿੰਦੇ ਨੇ, ਜਿਹੜਾ ਅਕਸਰ ਹੀ ਉਹ ਤੰਜ ਕੱਸਦੇ ਸੀ ਮਨਪ੍ਰੀਤ ਬਾਦਲ ਤੇ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਪੰਜਾਬ ਦੇ ਖਜ਼ਾਨੇ ਨੂੰ ਲੈ ਕੇ ਅਲੱਗ ਭਵਿੱਖਬਾਣੀ ਕੀਤੀ ਹੈ, ਯਾਨੀ ਕਿ ਦੋਨਾਂ ਦੇ ਅੱਡ ਅੱਡ ਬਿਆਨ ਨੇ। It means ਕਿ ਅਰਵਿੰਦ kejriwal ਨੂੰ ਪੰਜਾਬ ਦੇ ਖਜ਼ਾਨੇ ਦਾ ਜ਼ਿਆਦਾ ਪਤਾ ਹੈ। ਆ ਉਦਯੋਗਪਤੀਆਂ ਦੇ ਹਿੱਤਾਂ ਦੀ ਗੱਲ ਕੀਤੀ ਜਾਵੇਗੀ, ਉਦਯੋਗਪਤੀਆਂ ਨੂੰ ਦੇ ਰਹਿਣ ਵਾਸਤੇ ਇਹਦਾ ਮਾਹੌਲ ਬਣਾਇਆ ਜਾਵੇਗਾ। ਹਾਲਾਂਕਿ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜੇ ਉਦਯੋਗਪਤੀ ਨੇ, ਕਾਰੋਬਾਰੀ ਨੇ, ਫੈਕਟਰੀਆਂ ਦੇ ਮਾਲਕ ਨੇ, ਉਹ ਸੇਫ ਨਹੀਂ ਨੇ, ਇਸ ਕਰਕੇ ਉਹ ਮੱਧ ਪ੍ਰਦੇਸ਼ ਦੇ ਵਿੱਚ ਆਪਣੀ ਸੋਲਾਂ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਕਰ ਰਹੇ ਨੇ। ਇੱਧਰ ਰਾਹਤ ਦਿੱਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਤੇ ਦੂਸਰੇ ਪਾਸੇ ਇੱਕ ਠੋਕ ਕੇ ਜਵਾਬ ਦੇ ਦਿੱਤਾ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੇ, ਭਈ ਉਦਯੋਗਪਤੀ ਇੱਥੇ ਪੰਜਾਬ ਦੇ ਵਿੱਚ ਬਿਜ਼ਨਸ ਕਰ ਸਕਦੇ ਨੇ, ਫੈਕਟਰੀਆਂ ਲਗਵਾ ਫੈਕਟਰੀਆਂ ਲਗਾ ਸਕਦੇ ਨੇ, ਇਨਵੈਸਟਮੈਂਟ ਕਰ ਸਕਦੇ ਨੇ, ਲੇਕਿਨ ਸਬਸਿਡੀ ਦੀ ਆਸ ਨਾ ਰੱਖਣ। ਪੰਜਾਬ ਦਾ ਖਜ਼ਾਨਾ ਇੰਨਾ ਨਹੀਂ ਭਰਿਆ ਹੋਇਆ ਜਿੰਨਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ। ਉਦਯੋਗਪਤੀਆਂ ਨੂੰ ਕਿਸੇ ਵੀ ਬੇਸ ਤੇ ਸਬਸਿਡੀ ਨਹੀਂ ਦਿੱਤੀ ਜਾਵੇਗੀ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਵੀ ਭਾਈ ਨਹੀਂ, ਖਜ਼ਾਨਾ ਭਰਿਆ ਪਿਆ ਹੈ, ਆਮ ਆਦਮੀ ਪਾਰਟੀ ਦੇ ਕਨਵੀਨਰ ਕਹਿ ਰਹੇ ਨੇ ਖਜ਼ਾਨਾ ਖਾਲੀ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਆਪਣੇ ਆਪਣੇ ਰਾਹ ਤੇ ਚੱਲ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਆਪਣੇ ਰਾਹ ਤੇ ਚੱਲ ਰਹੇ ਨੇ। ਇੱਕ ਪਾਸੇ ਅਨਿਕੇਤ ਸਕਸੈਨਾ ਨੂੰ ਜਿਹੜਾ ਪੰਜਾਬ ਦੀ ਸਿਆਸਤ ਵਿੱਚੋਂ ਆਊਟ ਕਰ ਦਿੱਤਾ ਗਿਆ ਹੈ, ਅਸੀਂ ਪੱਕੇ ਸਮੇਂ ਤਾਂ ਪੱਕੇ ਸਮੇਂ ਦੇ ਲਈ ਤਾਂ ਨਹੀਂ ਕਹਿ ਸਕਦੇ, ਲੇਕਿਨ ਲੱਗਦਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਵੀਡੀਓ ਐਡੀਟਿੰਗ ਕੀਤੀ ਗਈ, ਉਹ ਹੱਥ ਹੈ ਅਨਿਕੇਤ ਸਕਸੈਨਾ ਦਾ। ਤੇ ਦੂਸਰੇ ਪਾਸੇ ਈਡੀ ਦੇ ਵੀ ਕੇਸ ਕੁਝ ਉਹਦੇ ਉੱਤੇ ਚੱਲ ਰਹੇ ਨੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਅਨਿਕੇਤ ਜਿਹੜੇ ਸਕਸੈਨਾ ਨੇ, ਉਹ ਕਿਸੇ ਸਮੇਂ ਅਰਵਿੰਦ kejriwal ਦੇ ਪੀਏ ਵੀ ਰਹੇ ਨੇ। ਜਿੰਨਾ ਵੀ ਮੀਡੀਆ ਹੈ, ਜਿੰਨਾ ਵੀ ਸੋਸ਼ਲ ਸਿਸਟਮ ਹੈ, ਸਾਰਾ ਅਨਿਕੇਤ ਸਕਸੈਨਾ ਵੱਲੋਂ ਸੰਭਾਲਿਆ ਜਾਂਦਾ ਹੈ ਅਤੇ ਸਾਰਾ ਤਾਮਝਾਮ ਝੋਕਿਆ ਜਾਂਦਾ ਹੈ।